ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਅੱਜ ਦੀ ਨਵੀਂ ਅਪਡੇਟ ਲੈ ਕੇ ਆਏ ਹਾਂ ਤੀਹ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਜੋ ਕਿ ਪਾਣੀ ਦਾ ਪੱਧਰ ਇਹ ਸੜਕ ਦੇ ਉੱਪਰ ਪਹਿਲਾਂ ਨਾਲੋਂ ਥੋੜਾ ਵਧਿਆ ਹੈ। ਜਿੱਥੇ ਉਹ ਵੀਰ ਖੜਾ ਤੁਸੀਂ ਦੇਖ ਸਕਦੇ ਹੋ। ਪਰਸੋਂ ਜੋ ਕਿ ਅਠਾਈ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਪਾਣੀ ਦਾ ਪੱਧਰ ਉੱਥੋਂ ਤੱਕ ਸੀਗਾ, ਤੇ ਜਿਵੇਂ ਜਿਵੇਂ ਪਾਣੀ ਪਿੱਛੋਂ ਬਾਹਰ ਨੂੰ ਦਰਿਆ ਦੇ ਵਿੱਚੋਂ ਆਇਆ ਤਾਂ ਪਾਣੀ ਇੱਥੋਂ ਤੱਕ ਪਹੁੰਚ ਚੁੱਕਾ ਹੈ। ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜੋ ਕਿ ਅੱਜ ਪਹਿਲਾਂ ਨਾਲੋਂ ਫੁੱਟ ਡੇਢ ਫੁੱਟ ਪਾਣੀ ਦਾ ਪੱਧਰ ਜੋ ਘਟਿਆ ਹੈ, ਪਰ ਸੜਕਾਂ ਦੇ ਉੱਪਰ ਪਾਣੀ ਹਾਲੇ ਵੀ ਉੱਦਾਂ ਹੀ ਚੱਲ ਰਿਹਾ ਪੂਰੀ ਤਰ੍ਹਾਂ। ਇਹ ਝੋਨਾ ਤੁਹਾਨੂੰ ਦਿਖਾ ਦਿੰਦੇ ਹਾਂ, ਜੋ ਕਿਸਾਨਾਂ ਦਾ ਝੋਨੇ ਦੇ ਵਿੱਚ ਆਪਾਂ ਜਦੋਂ ਦੇਖਿਆ ਸੀ ਆ ਕੇ ਤਾਂ ਪਾਣੀ ਨਹੀਂ ਸੀਗਾ ਇੰਨਾ, ਤਾਂ ਡੇਢ ਡੇਢ ਫੁੱਟ ਝੋਨਾ ਜੋ ਕਿ ਦਿਖਦਾ ਸੀ, ਤਾਂ ਜਿਵੇਂ ਪਿੱਛੋਂ ਪਾਣੀ ਦਾ ਰਫ਼ਤਾਰ ਤੇਜ਼ ਹੋਈ ਤਾਂ ਇਹ ਝੋਨਾ ਪੂਰੀ ਤਰ੍ਹਾਂ ਡੁੱਬ ਚੁੱਕਾ ਹੈ। ਤੇ ਅੱਗੇ ਤੁਸੀਂ ਕਿੰਨੇ ਏਕੜ ਫਸਲ ਦੇਖ ਸਕਦੇ ਹੋ, ਤਾਂ ਚੰਗੀ ਤਰ੍ਹਾਂ ਫਸਲ ਜੋ ਕਿ ਤਬਾਹ ਹੋ ਚੁੱਕੀ ਹੈ। ਤੇ ਇੱਧਰ ਤੇ ਜੋ ਹਾਲਾਤ ਤੁਸੀਂ ਦੇਖ ਸਕਦੇ ਹੋ, ਇੱਥੋਂ ਆਪਾਂ ਜਿੱਥੇ ਹੁਣ ਖੜੇ ਆ ਤਿੰਨ ਚਾਰ ਕਿੱਲੇ ਦੂਰ ਹੀ ਨਾਲ ਦਰਿਆ ਹੈ, ਤੇ ਦਰਿਆ ਦੇ ਵਿੱਚੋਂ ਜੋ ਕਿ ਪਾਣੀ ਜਿੱਥੋਂ ਪਾੜ ਪਿਆ ਪਾਣੀ ਉੱਥੋਂ ਆ ਰਿਹਾ ਹੈ, ਤੇ ਪਿੱਛੋਂ ਪਾਣੀ ਦਾ ਜੋ ਲੈਵਲ ਹੈ ਬਹੁਤ ਹੀ ਘੱਟ ਚੁੱਕਾ ਹੈ। ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਪਾਣੀ ਸੜਕ ਦੇ ਉੱਪਰ ਕਿੰਨਾ ਕਿੰਨਾ ਲੰਘ ਰਿਹਾ। ਤੇ ਦੋਸਤੋ, ਅੱਜ ਜਿੱਥੇ ਇਸ ਟਾਈਮ ਆਪਾਂ ਖੜੇ ਆ, ਥੋੜ੍ਹੀ ਦੂਰ ਪਿੱਛੋਂ ਆਪਾਂ ਚੱਲ ਕੇ ਆਏ ਤਾਂ ਪਾਣੀ ਆਪਣੇ ਫੁੱਟ ਫੁੱਟ ਸੜਕ ਦੇ ਉੱਪਰ ਹੋ ਚੁੱਕਿਆ ਹੈ, ਜੋ ਕਿ ਪਰਸੋਂ ਅਠਾਈ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਤਾਂ ਪਾਣੀ ਇੱਥੇ ਬਿਲਕੁਲ ਥੋੜ੍ਹਾ ਥੋੜ੍ਹਾ ਸੀਗਾ, ਤੇ ਪਾਣੀ ਪਿੱਛੋਂ ਬਹੁਤ ਤੇਜ਼ੀ ਨਾਲ ਆ ਰਿਹਾ, ਜਿਹਦੇ ਕਰਕੇ ਇਹ ਫਸਲਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਹੈ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਦੇ ਝੋਨੇ ਕਾਫੀ ਜੋ ਕਿ ਦੇਖ ਰਹੇ ਸੀ, ਪਰ ਜਿਵੇਂ ਪਾਣੀ ਦਾ ਪੱਧਰ ਵਧਿਆ ਤੇ ਝੋਨਾ ਪੂਰਾ ਖਰਾਬ ਹੋਣ ਦੀ ਤਾਦਾਦ ਵਿੱਚ ਆ ਚੁੱਕਿਆ ਹੈ। ਤੇ ਸਰਕਾਰਾਂ ਨੂੰ ਅਪੀਲ ਹੈ ਕਿ ਜਿੰਨੀਆਂ ਵੀ ਫਸਲਾਂ ਦਾ ਨੁਕਸਾਨ ਹੋ ਰਿਹਾ ਹੈ ਤੇ ਉਹਨਾਂ ਦਾ ਮੁਆਵਜ਼ਾ ਜ਼ਰੂਰ ਜ਼ਰੂਰ ਦਿੱਤਾ ਜਾਣਾ ਚਾਹੀਦਾ, ਤਾਂ ਜੋ ਇਹਨਾਂ ਦੇ ਫਸਲਾਂ ਦੀ ਜੋ ਭਰਪਾਈ ਹੋ ਸਕੇ। ਤੇ ਜਿਵੇਂ ਵੀ ਆਪਾਂ ਹੋਰ ਅੱਗੇ ਆਏ ਹਾਂ ਤਾਂ ਪਾਣੀ ਦਾ ਪੱਧਰ ਜੋ ਕਿ ਹੋਰ ਉੱਚਾ ਹੋਇਆ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਦੋ ਦੋ ਫੁੱਟ ਪਾਣੀ ਹੋ ਗਿਆ। ਤੇ ਇੱਧਰ ਆਪਣੇ ਨਾਲ ਵੀਰ ਵੀ ਹੈ ਜੋ ਕਿ ਇਸੇ ਪਿੰਡ ਦੇ ਹੈ, ਦੋਨਾ ਮੱਤੜ ਪਿੰਡ ਗਜਨੀਵਾਲ ਤੋਂ, ਤੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਵੀਰ ਜੀ, ਕਿਵੇਂ ਹਾਲਾਤ ਦੇਖ ਰਹੇ ਹੋ ਜੋ ਤੁਸੀਂ?
ਹਾਲਾਤ ਤੁਹਾਡੇ ਸਾਹਮਣੇ ਹੀ ਨੇ, ਵੇਖ ਲੈ ਸਾਰੀਆਂ ਫਸਲਾਂ। ਤੇ ਕੱਲ ਇੱਥੇ ਪਾਣੀ ਫੁੱਟ ਘੱਟ ਸੀਗਾ ਤੇ ਅੱਜ ਦੇਖ ਲਓ ਵੀ ਅੱਜ ਘਟਿਆ ਵੈਸੇ ਪਾਣੀ ਪਿੱਛੋਂ, ਬਾਕੀ ਵਧੀ ਜਾਂਦਾ ਹੁਣ ਦੁਬਾਰਾ ਫਿਰ ਹਰੀਕੇ ਘਟ ਗਿਆ ਦੋ ਤਿੰਨ ਫੁੱਟ ਕਹਿੰਦੇ ਨੇ, ਉਹ ਸਾਰਾ ਪਾਣੀ ਇੱਧਰ ਨੂੰ ਛੱਡਿਆ ਹੋਇਆ।
ਠੀਕ ਹੈ, ਤਾਂ ਵੀਰ ਦੇ ਮੂੰਹੋਂ ਤੁਸੀਂ ਸੁਣਿਆ ਕਿ ਪਾਣੀ ਦਾ ਪੱਧਰ ਦਰਿਆ ਦੇ ਵਿੱਚੋਂ ਜ਼ਰੂਰ ਘਟਿਆ ਹੈ, ਪਰ ਫਸਲਾਂ ਦੇ ਵਿੱਚ ਪਾਣੀ ਉੱਦਾਂ ਹੀ ਤੇਜ਼ੀ ਨਾਲ ਵੱਧ ਰਿਹਾ, ਜੋ ਕਿ ਇਹ ਫਸਲਾਂ
ਹੈਲੋ। ਇਹ ਵੀਰੇ ਸਾਰਾ ਇੱਥੋਂ ਲੈ ਕੇ ਲੱਗ ਪੱਗਾ ਵੀ ਝੋਨਾ ਡੁੱਬਿਆ ਪਿਆ ਅਗਲਾ ਵੀ।
ਆਪਾਂ ਵੀ ਦੇਖੀਆਂ ਸੀ ਤਾਂ ਫਸਲਾਂ ਦਿਖਦੀਆਂ ਸੀ, ਪਰ ਹੁਣ ਹਾਲਾਤ ਕੁਝ ਹੋਰ ਹੋ ਚੁੱਕੇ ਨੇ।
ਚਾਰ ਫੁੱਟ ਨੀਵੀਂ ਫਸਲ ਹੈ ਥੱਲੇ।
ਤਾਂ ਇਹਨਾਂ ਦੀ ਭਰਪਾਈ ਕੌਣ ਕਰੇਗਾ? ਅਪੀਲ ਆਪਾਂ ਹਰੇਕ ਵਾਰ ਕਰਦੇ ਹਾਂ ਕਿ ਸਰਕਾਰਾਂ ਇਹਨਾਂ ਦਾ ਜੋ ਬਣਦੀ ਹੱਕ ਹੈ, ਇਹਨਾਂ ਨੂੰ ਮਿਲਣਾ ਚਾਹੀਦਾ ਹੈ, ਪਰ ਉਮੀਦ ਨਹੀਂ ਕੀਤੀ ਜਾ ਸਕਦੀ, ਕਿਉਂਕਿ ਜਿਵੇਂ ਦੱਸਦੇ ਆ ਕਿ ਪਿਛਲੇ ਵਾਰ ਵੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਰਕਾਰਾਂ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਉਹਨਾਂ ਨੂੰ ਉਹਨਾਂ ਦਾ ਨੁਕਸਾਨ ਦਾ ਜੋ ਮੁਆਵਜ਼ਾ ਦਿੱਤਾ ਜਾਏਗਾ, ਪਰ ਹਾਲੇ ਤੱਕ ਜਦੋਂ ਕਿਸਾਨਾਂ ਤੱਕ ਪਹੁੰਚ ਕਰਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਸਾਨੂੰ ਇਹੀ ਗੱਲਾਂ ਮਿਲਦੀਆਂ ਕਿ ਹਜੇ ਤੱਕ ਵੀ ਸਾਨੂੰ ਕੋਈ ਵੀ ਆਪਦਾ ਜੋ ਨੁਕਸਾਨ ਹੋਏ ਦਾ ਭਰਪਾਈ ਨਹੀਂ ਕੀਤੀ ਗਈ। ਤਾਂ ਸਰਕਾਰਾਂ ਨੂੰ ਅਪੀਲ ਹੈ ਕਿ ਉਹਨਾਂ ਦਾ ਜੋ ਬਣਦਾ ਹੱਕ ਜੋ ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਕਿਉਂਕਿ ਦੋ ਹਜ਼ਾਰ ਤੇਈ ਤੋਂ ਹੜ੍ਹੇ ਹੋਏ ਕਿਸਾਨ ਹਾਲੇ ਤੱਕ ਤਾਪ ਨਹੀਂ ਆਈ ਤੇ ਦੁਬਾਰਾ ਫਿਰ ਕੰਡੀਸ਼ਨ ਉਹੀ ਬਣ ਚੁੱਕੀ ਹੈ।
ਥੋੜੀ ਜਗ੍ਹਾ ਜਾਓ, ਕੋਈ ਚੱਕਰ ਨਹੀਂ।
ਤਾਂ ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਲਾਜ਼ਮੀ ਦੱਸਣਾ। ਧੰਨਵਾਦ।